ਸਵਾਗਤ ਦੋਸਤੋ ਤੁਹਾਡਾ ਇੱਕ ਵਾਰ ਫਿਰ ਸਾਡੇ ਚੈਨਲ ਦੇ ਉੱਤੇ। ਲਗਾਤਾਰ ਅਸੀਂ ਤੁਹਾਨੂੰ ਹਰੇਕ ਜਾਣਕਾਰੀ ਦਿੰਦੇ ਰਹਿੰਦੇ ਹਾਂ, ਨਵੀਂ ਅਪਡੇਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਹਰੇਕ ਮੁੱਦੇ ਦੇ ਉੱਤੇ ਅਸੀਂ ਤੁਹਾਡੇ ਨਾਲ ਚਰਚਾ ਕਰਦੇ ਹਾਂ ਤੇ ਇੱਕ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਆਮ ਆਦਮੀ ਆ ਉਹਨਾਂ ਨੂੰ ਇੱਕ ਰਾਹਤ ਦੀਆਂ ਖਬਰਾਂ ਅਸੀਂ ਲੈ ਕੇ ਹਾਜ਼ਰ ਹੁੰਨੇ ਆ ਕਿ ਉਹਨਾਂ ਵੱਲੋਂ ਇੱਕ ਰਾਹਤ ਦਿੱਤੀ ਜਾਂਦੀ ਹੈ। ਪਿਛਲੀ ਵਾਰ ਵੀ ਕਾਫੀ ਜਿਹੜੇ ਆ ਚੋਣਾਂ ਤੋਂ ਪਹਿਲਾਂ ਇੱਕ ਵਾਅਦੇ ਜਿਹੜੇ ਪੂਰੇ ਲਗਾਤਾਰ ਕੀਤੇ ਜਾ ਰਹੇ ਨੇ ਆਮ ਆਦਮੀ ਪਾਰਟੀ ਵੱਲੋਂ। ਹੁਣ ਇੱਕ ਜਿਹੜਾ ਨਵਾਂ ਐਲਾਨ ਆ ਜਿਹੜਾ ਵਾ ਉਹ ਕੀਤਾ ਗਿਆ ਭਗਵੰਤ ਮਾਨ ਵੱਲੋਂ। ਭਗਵੰਤ ਮਾਨ ਦੇ ਆਮ ਆਦਮੀ ਪਾਰਟੀ ਜਿਹੜੇ ਪੰਜਾਬ ਦੇ ਸੀਐਮ, ਉਹਨਾਂ ਵੱਲੋਂ ਇੱਕ ਬਹੁਤ ਵਧੀਆ ਇੱਕ ਉਪਰਾਲਾ ਜਿਹੜਾ ਵਾ ਉਹ ਕੀਤਾ ਗਿਆ ਵਾ। ਭਗਵੰਤ ਮਾਨ ਸਰਕਾਰ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਵਾ ਕੀਤਾ ਗਿਆ। ਲੋਕਾਂ ਨੂੰ ਜਿਹੜੀ ਆ ਰਜਿਸਟਰੀ ਬਣਾਉਣ ਵਾਸਤੇ ਪਹਿਲਾਂ ਜਿਹੜੀ ਆ ਖੱਜਲ ਖਵਾਰੀ ਬੜੀ ਹੁੰਦੀ ਸੀਗੀ, ਪਰ ਹੁਣ ਜਿਹੜੀ ਆ ਉਹ ਜਿਹੜੇ ਲੋਕ ਆ ਉਹਨਾਂ ਨੂੰ ਜਿਹੜੀ ਖੱਜਲ ਖਵਾਰੀ ਜਿਹੜੀ ਆ ਉਹ ਨਹੀਂ ਹੋਏਗੀ। ਜਿਹੜੀਆਂ ਭਗਵੰਤ ਮਾਨ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਇੱਕ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ ਤੇ ਕਿਤੇ ਨਾ ਕਿਤੇ ਚੋਣਾਂ ਤੋਂ ਪਹਿਲਾਂ ਜਿਹੜੇ ਜਿਹੜੇ ਵਾਅਦੇ ਪੂਰੇ ਕੀਤੇ ਜਾ ਰਹੇ। ਹੁਣ ਨਵਾਂ ਫੈਸਲਾ ਜੋ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਸੀਐਮ ਵੱਲੋਂ ਜਿਹੜਾ ਵਾ ਉਹ ਐਲਾਨ ਕੀਤਾ ਗਿਆ, ਉਹ ਐਲਾਨ ਜੋ ਕਿ ਆ ਬੜੀ ਇੱਕ ਰਾਹਤ ਭਰੀ ਖਬਰ ਆ। ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀ ਆ ਉਹ ਸੀਐਮ ਦੇ ਵੱਲੋਂ ਜਿਹੜੀ ਆ ਇੱਕ ਨਵਾਂ ਐਲਾਨ ਕੀਤਾ ਗਿਆ। ਆਪਣੇ ਪੇਜ ਦੇ ਉੱਤੇ ਵੀ ਉਹਨਾਂ ਨੇ ਆਪਣੇ ਜਿਹੜਾ ਇਹ ਮੈਸੇਜ ਪਾ ਕੇ ਲੋਕਾਂ ਨੂੰ ਵਧਾਈ ਦਿੱਤੀ ਹੈ ਕਿ ਪੰਜਾਬ ਦੇ ਹਰ ਕਿਸਮ ਦੀਆਂ ਜਿਹੜੀਆਂ ਰਜਿਸਟਰੀਆਂ ਹੁੰਦੀਆਂ ਸੀ, ਜਗ੍ਹਾ ਦੀਆਂ ਰਜਿਸਟਰੀਆਂ ਹੁੰਦੀਆਂ ਸੀ, ਪ੍ਰਾਪਰਟੀ ਦੀਆਂ ਰਜਿਸਟਰੀਆਂ ਹੁੰਦੀਆਂ ਸੀ, ਉਹਦੀ ਜਿਹੜੀ NOC ਲੈਣ ਵਾਸਤੇ ਜਿਹੜੇ ਆ ਆਮ ਲੋਕਾਂ ਨੂੰ ਬੜੇ ਜਿਹੜੇ ਆ ਖੱਜਲ ਖਵਾਰੀ ਹੁੰਦੀ ਸੀ, ਉਹਨਾਂ ਨੂੰ ਧੱਕੇ ਖਾਣੇ ਪੈਂਦੇ ਸੀ। ਪਰ ਜਿਹੜੀ ਆ ਇੱਕ ਰਾਹਤ ਭਰੀ ਖਬਰ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਲੋਕਾਂ ਨੂੰ ਦਿੱਤੀ ਗਈ ਆ, ਜਿਹੜੇ ਪੰਜਾਬ ਦੇ ਸੀਐਮ, ਬੜਾ ਇੱਕ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ। ਲਗਾਤਾਰ ਕਾਫੀ ਪਿਛਲੇ ਵਾਰ ਵਿਵਾਦ ਵੀ ਹੋ ਰਹੇ ਸੀ, ਪਰ ਇੱਕ ਰਾਹਤ ਭਰੀ ਖਬਰ ਜਿਹੜੀ ਆ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਜਿਹੜੀ ਆ ਕਿ ਪਹਿਲਾਂ ਬਿਜਲੀ ਦਾ ਵਾਅਦਾ ਕੀਤਾ ਸੀ, ਉਹ ਪੂਰਾ ਕੀਤਾ ਗਿਆ। ਹੁਣ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਵਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ ਵਾ ਤੇ ਆਮ ਆਦਮੀ ਪਾਰਟੀ ਵੱਲੋਂ ਇੱਕ ਸ਼ਲਾਘਾਯੋਗ ਕਦਮ ਜਿਹੜਾ ਵਾ ਕੀਤਾ ਗਿਆ ਵਾ। ਤੇ ਹੁਣ ਇੱਕ ਅਸੀਂ ਤੁਹਾਨੂੰ ਦੱਸਦੇ ਹਾਂ ਸਾਰਾ ਇੱਕ ਜਿਹੜਾ ਕਦਮ ਚੱਕਿਆ ਗਿਆ ਵਾ ਆਮ ਆਦਮੀ ਪਾਰਟੀ ਵੱਲੋਂ, ਕੀ ਚੱਕਿਆ ਗਿਆ ਵਾ, ਹੁਣ ਤੁਹਾਨੂੰ ਦੱਸਦੇ ਹਾਂ ਸਾਰਾ ਅਸੀਂ। ਇੱਕ ਜਿਹੜਾ cm bhagwant mann ਵੱਲੋਂ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਉਪਰਾਲਾ ਕੀਤਾ ਭਗਵੰਤ ਮਾਨ ਵੱਲੋਂ, ਵੱਡਾ ਐਲਾਨ ਕੀਤਾ ਗਿਆ। ਜਿਹੜੀਆਂ ਰਜਿਸਟਰੀਆਂ ਕਰਵਾਈਆਂ ਜਾਂਦੀਆਂ ਸੀ, ਉਸ ਦੀ ਜਿਹੜੀ NOC ਆ ਉਸ ਦੇ ਲਈ ਤੁਹਾਨੂੰ ਹੁਣ ਧੱਕੇ ਨਹੀਂ ਖਾਣੇ ਪੈਣਗੇ ਤੇ ਜਿਹੜੀ NOC ਹੁਣ ਜਿਹੜੀ ਆ ਨਹੀਂ ਲੈਣ ਦੀ ਲੋੜ ਹੋਊਗੀ ਹੁਣ। ਤੇ ਹੁਣ ਖਬਰ ਤੁਹਾਨੂੰ ਦੱਸਦੇ ਆ ਸਾਰੀ ਹੈ ਕੀ ਖਬਰ ਆ। ਤੇ ਜਿਹੜਾ cm bhagwant mann ਵੱਲੋਂ ਇੱਕ ਬਹੁਤ ਵਧੀਆ ਇੱਕ ਐਲਾਨ ਕੀਤਾ ਗਿਆ ਅੱਜ, ਹੁਣ ਪੰਜਾਬ ਵਿੱਚ ਜਿਹੜੀਆਂ ਰਜਿਸਟਰੀਆਂ ਕਰਵਾਉਣ ਲਈ NOC ਦੀ ਲੋੜ ਜਿਹੜੀ ਨਹੀਂ ਪੈਣੀ ਹੁਣ, ਤੇ ਇਸ ਨਾਲ ਰਜਿਸਟਰੀ ਕਰਾਉਣ ਲਈ ਅੜਿੱਕੇ ਖਤਮ ਹੋ ਜਾਣਗੇ। ਜਿਹੜੇ ਅੜਿੱਕੇ ਆਂਦੇ ਸੀਗੇ ਧੱਕੇ ਖਾਣੇ ਪੈਂਦੇ ਸੀ ਆਮ ਲੋਕਾਂ ਨੂੰ, ਹੁਣ ਜਿਹੜੇ ਆ ਉਹ NOC ਦੀ ਤੁਹਾਨੂੰ ਜਿਹੜੀ ਲੋੜ ਨਹੀਂ ਪੈਣੀ ਹੈ। ਤੇ ਦੱਸ ਦਈਏ ਕਿ ਇਸ ਤੋਂ ਪਹਿਲਾਂ ਪਿਛਲੇ ਸਾਲ ਪੰਜਾਬ ਦੇ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਵਿਭਾਗ ਨੇ ਸੂਬੇ ਵਿੱਚ 22 ਜ਼ਿਲ੍ਹਿਆਂ ਦੇ 5773 ਪਿੰਡਾਂ ਨੂੰ NOC ਦੀ ਰਾਹਤ ਦਿੱਤੀ ਸੀ। ਇਸ ਦੇ ਬਾਵਜੂਦ NOC ਕਰਕੇ ਲੋਕਾਂ ਨੂੰ ਵੱਡੀ ਜਿਹੜੀ ਆ ਖੱਜਲ ਖੁਆਰੀ ਜਿਹੜੀ ਬੜੀ ਹੋ ਰਹੀ ਸੀਗੀ। ਇੱਕ ਪਾਸੇ NOC ਕਰਕੇ ਜ਼ਿਆਦਾਤਰ ਰਜਿਸਟਰੀਆਂ ਵਿੱਚ ਅੜਿੱਕੇ ਜਿਹੜੇ ਪੈਦਾ ਹੁੰਦੇ ਸੀਗੇ, ਉੱਥੇ ਹੀ NOC ਨਾਂ ਤੇ ਕਈ ਧਾਂਦਲੀਆਂ ਵੀ ਹੁੰਦੀਆਂ ਸੀ। ਉਹਨਾਂ ਨੂੰ ਬਲੈਕਮੇਲ ਵੀ ਕੀਤਾ ਜਾਂਦਾ ਕਿ ਤੁਹਾਡੇ ਕੋਲ NOC ਨਹੀਂ ਹੈਗੀ, ਇਹਦੇ ਉੱਤੇ ਤਾਂ ਮਤਲਬ ਕੰਪਲੇਂਟ ਕੀਤੀ ਜਾਂਦੀ ਸੀ, ਤੁਹਾਡੇ ਕੋਲ NOC ਨਹੀਂ ਹੈਗੀ, ਇਹ ਧਾਂਦਲੀਆਂ ਹੁੰਦੀਆਂ ਸੀਗੀਆਂ। ਇਸ ਨੂੰ ਜਿਹੜਾ ਵਾ ਭਗਵੰਤ ਮਾਨ ਸਰਕਾਰ ਨੇ ਇੱਕ ਉਪਰਾਲਾ ਕੀਤਾ ਗਿਆ ਵਾ ਤੇ ਜਿਹੜੀ ਆ ਉਹ ਖੱਜਲ ਖਰਾਬੀ ਨੂੰ ਜਿਹੜਾ ਬੰਦ ਕਰਨ ਵਾਸਤੇ ਜਿਹੜਾ ਆਮ ਆਦਮੀ ਪਾਰਟੀ CM bhagwant mann ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਵਾ। ਜਿਹੜੀ ਹੁਣ ਜਿਹੜੀ NOC ਆ, ਉਹ ਤੁਹਾਨੂੰ ਜਿਹੜੀ ਆ ਨਹੀਂ ਲੈਣੀ ਪਏਗੀ। ਦਰਅਸਲ ਆਮ ਆਦਮੀ ਪਾਰਟੀ ਸਰਕਾਰ ਆਉਣ ਮਗਰੋਂ ਗੈਰ ਕਾਨੂੰਨੀ ਜਿਹੜੀਆਂ ਕਲੋਨੀਆਂ ਨੂੰ ਰੋਕਣ ਲਈ ਮਾਲ ਵਿਭਾਗ ਨੇ ਵਿਕਾਸ ਅਥਾਰਟੀ ਦਾ ਲੋਕਲ ਬਾਡੀ ਦੇ ਅਧਿਕਾਰ ਤੇ ਖੇਤਰੀ ਆਉਂਦੀ ਜਾਇਦਾਦ ਦੀ ਰਜਿਸਟਰੀ ਲਈ NOC ਲਾਜ਼ਮੀ ਕਰ ਦਿੱਤੀ ਸੀ। ਉਹਨਾਂ ਵੱਲੋਂ ਇੱਕ ਜਿਹੜੀ ਗੈਰ ਕਾਨੂੰਨੀ ਰਜਿਸਟਰੀਆਂ ਹੁੰਦੀਆਂ ਸੀਗੀਆਂ, ਇੱਕ NOC ਜਿਹੜੀ ਨਾ ਉਹਨਾਂ ਨੇ ਗੈਰ ਮਤਲਬ ਕਿ ਰਜਿਸਟਰਡ ਕਰ ਦਿੱਤੀ ਸੀਗੀ ਤੇ ਇਹ ਫੈਸਲਾ ਪਿੰਡਾਂ ਦੀ ਰੈਵਨਿਊ ਜ਼ਮੀਨਾਂ ਦੇ ਵਿਭਾਗ ਤੇ ਲਾਗੂ ਕੀਤਾ ਗਿਆ ਸੀ। ਇਹ ਪੇਂਡੂ ਖੇਤਰਾਂ ਵਿੱਚ ਜ਼ਮੀਨ ਦੀ ਰਜਿਸਟਰੀ ਕਰਵਾਉਣ ਦੀ ਪਹਿਲਾਂ ਜ਼ਮੀਨ ਦੀ ਮਾਲਕਾਂ ਦੀ NOC ਲੈਣੀ ਲਾਜ਼ਮੀ ਹੋ ਗਈ ਸੀ ਤੇ ਹੁਣ ਜਿਹੜੀ ਹੈ ਇਹ ਤੁਹਾਨੂੰ ਲੈਣੀ ਨਹੀਂ ਪਏਗੀ। ਬਹੁਤ ਵਧੀਆ ਉਪਰਾਲਾ ਜਿਹੜਾ ਵਾ ਭਗਵੰਤ ਮਾਨ ਵੱਲੋਂ ਕੀਤਾ ਗਿਆ ਵਾ। ਉਹਨਾਂ ਨੇ ਆਪਣੇ ਜਿਹੜਾ ਪੇਜ ਦੇ ਉੱਤੇ ਵੀ ਇਹ ਸਾਰੀ ਜਾਣਕਾਰੀ ਜਿਹੜੀ ਦਿੱਤੀ ਆ। ਬਹੁਤ ਵਧੀਆ CM bhagwant mann ਵੱਲੋਂ ਇੱਕ ਉਪਰਾਲਾ ਕੀਤਾ ਗਿਆ ਵਾ। ਜਿਹੜੀ NOC ਹੁਣ ਜਿਹੜੀ ਆ, ਜਿਹੜੀ ਸ਼ਰਤ ਆ, ਬਹੁਤ ਜਲਦੀ ਇੱਕ ਫੈਸਲਾ ਲਿੱਤਾ ਗਿਆ ਭਗਵੰਤ ਮਾਨ ਸਰਕਾਰ ਵੱਲੋਂ। ਹੁਣ ਜਿਹੜੀ NOC ਵੱਡਾ ਇੱਕ ਐਲਾਨ ਕੀਤਾ ਗਿਆ, ਰਜਿਸਟਰੀਆਂ ਲਈ NOC ਦੀ ਨਹੀਂ ਪਵੇਗੀ ਲੋੜ। ਹੁਣ ਜਿਹੜੀ NOC ਲੈਣ ਦੇ ਉੱਤੇ ਜਿਹੜੀ ਤੁਹਾਨੂੰ ਜਿਹੜੀ ਇਹ ਜ਼ਰੂਰਤ ਨਹੀਂ ਪਏਗੀ। ਇੱਕ ਬਹੁਤ ਵਧੀਆ ਉਪਰਾਲਾ ਭਗਵੰਤ ਮਾਨ ਸਰਕਾਰ ਵੱਲੋਂ ਕੀਤਾ ਗਿਆ, ਇਸ ਦੀ ਸਾਰੇ ਲੋਕ ਹੀ ਸ਼ਲਾਘਾ ਕਰ ਰਹੇ ਆ। ਇੱਕ ਬਹੁਤ ਵਧੀਆ CM bhagwant mann ਵੱਲੋਂ ਉਪਰਾਲਾ ਕੀਤਾ ਗਿਆ। ਤੁਹਾਡੇ ਇਸ ਖਬਰ ਉੱਤੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਭਗਵੰਤ ਮਾਨ ਜਿਹੜੇ CM ਆ, ਉਹਨਾਂ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ, ਇਹ ਸਹੀ ਹੈ ਜਾਂ ਗਲਤ ਆ। ਧੰਨਵਾਦ।